ਸਮਾਗਨ ਨੂੰ ਇੱਕ ਚੇਤਾਵਨੀ ਹੈਗੀ ਵੀ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ ਜਿਹਦੇ ਵਿੱਚ ਅਸੀਂ ਪਹਿਲਾ ਦੋਸ਼ੀ ਜਿਹੜੇ ਹੈਗੇ ਆ ਦੋ ਗ੍ਰਿਫਤਾਰ ਕੀਤੇ ਸੀਗੇ ਤੇ ਮੁਕੱਦਮਾ ਨੰਬਰ 41 ਤੇ 13 2025 ਨੂੰ ਮੁਕੱਦਮਾ ਦਰਜ ਹੋਇਆ ਸੀ ਜਿਸ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ ਇੱਕ ਅੰਗਰੇਜ਼ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਚਵਿੰਡਾ ਕਲਾਂ ਤੇ ਦੂਜਾ ਸੀਗਾ ਜਗਤਾਰ ਸਿੰਘ ਪੁੱਤਰ ਚੰਦਰ ਸਿੰਘ ਵਾਸੀ ਕਰਾਲੀਆਂ ਅਰੰਦਾਸ ਏਰੀਆ ਚ ਪੈਂਦਾ ਹੈ ਇਨਾਂ ਕੋਲੋਂ ਅਸੀਂ 1 ਕਿਲੋ ਆਈਸ ਤੇ 1,40,000 ਰੁਪਇਆ ਡਰੱਗ ਮਨੀ ਜਿਹੜੀ ਆ ਰਿਕਵਰ ਕੀਤੀ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਮਾਨ ਜੋ ਕੋਰਟ 'ਚ ਪੇਸ਼ ਕਰਕੇ ਉਹਦੋਂ ਬਾਅਦ ਰਿਮਾਨ ਲਿਆ ਗਿਆ ਰਿਮਾਨ ਤੋਂ ਬਾਅਦ ਅੱਜ ਸਵੇਰੇ ਜਦੋਂ ਇਹਨਾਂ ਦੀ ਪੁੱਛ ਕਿਸ ਤੋਂ ਬਾਅਦ ਜਿਹੜੀ ਇਹ ਗੱਲ ਇਹਨੇ ਪੁੱਛ ਕੇ ਜੀ ਦੱਸਿਆ ਵੀ ਕੁਝ ਹੋਰ ਜਿਹੜਾ ਸਮਾਨ ਹੈਗਾ ਇਹ ਡਿਫੈਂਸ ਡਰੇਨ ਜਿਹੜੀ ਪੈਂਦੀ ਹੈਗੀ ਆ ਘਰੇਡੇ ਥਾਣੇ ਦੇ ਵਿੱਚ ਉੱਥੇ ਅਸੀਂ ਲਕਾਚ ਪਾ ਕੇ ਰੱਖਿਆ ਹੈਗਾ ਤੇ ਮੈਂ ਤੁਹਾਨੂੰ ਉੱਥੋਂ ਮਰਾਮਤ ਕਰਾ ਸਕਦਾ ਔਰ ਇਹਦੇ ਵਿੱਚ ਸਾਡੇ ਇਨਸਪੈਕਟਰ ਅਮਨਦੀਪ ਸਿੰਘ ਐ ਐਸਐਚਓ ਘਰਿੰਡਾ ਤੇ ਡੀਐਸਪੀ ਸਰਦਾਰ ਲਖਮਿੰਦਰ ਸਿੰਘ ਜਿਹੜੇ ਹੈਗੇ ਆ ਇਹਨਾਂ ਨੇ ਇਹ ਜਦੋਂ ਬਰਾਮਦਗੀ ਕਰਾਉਣ ਲਈ ਜਾ ਰਿਹਾ ਸੀਗਾ ਤੇ ਉੱਥੇ ਜਿਸ ਜਗ੍ਹਾ ਤੇ ਦੱਸਿਆ ਸੀ ਬਰਾਮਦਗੀ ਲਈ ਉਦੋਂ ਜਦੋਂ ਗੱਡੀ ਚੋਂ ਉਤਰੇ ਉਤਰਨਸਾਰ ਹੀ ਇਹਨੇ ਸਾਡੇ ਪੁਲਿਸ ਮਾਜਰ ਨੂੰ ਧੱਕਾ ਮਾਰਿਆ ਧੱਕਾ ਮਾਰ ਕੇ ਤੇ ਇਹ ਪੁਲਿਸ ਤੋਂ ਜਿਹੜਾ ਛੁੱਟ ਕੇ ਇਹ ਭੱਜ ਗਿਆ ਔਰ ਇਹਦੇ ਜਦੋਂ ਇਹਨੂੰ ਰੁਕਣ ਦਾ ਔਰ ਇਹਨੂੰ ਕਿ ਦੱਸਿਆ ਗਿਆ ਪੁਲਿਸ ਪਾਰਟੀ ਵੱਲੋਂ ਵੀ ਤੂੰ ਕਾਕਾ ਰੁਕ ਜਾ ਔਰ ਇਹ ਕੰਮ ਨਾ ਕਰ ਪਰ ਇਹਨੇ ਪੁਲਿਸ ਦਾ ਕਹਿਣਾ ਨਹੀਂ ਮੰਨਿਆ ਤੇ ਇਹ ਉਥੋਂ ਦੌੜਨ ਦੀ ਕੋਸ਼ਿਸ਼ ਕੀਤੀ ਤੇ ਭੱਜਿਆ ਜਿਸ ਅੱਗੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਹਵਾਈ ਫਾਇਰ ਕੀਤਾ ਔਰ ਹਵਾਈ ਫਾਇਰ ਕਰਨ ਦੇ ਬਾਵਜੂਦ ਵੀ ਇਹ ਪੁਲਿਸ ਦੀ ਗੱਲ ਇਹਨੇ ਨਹੀਂ ਮੰਨੀ ਤਾਂ ਪੁਲਿਸ ਨੇ ਜਿਹੜਾ ਹੈਗਾ ਇਹਨੂੰ ਫੜਨ ਦੀ ਖਾਤਰ ਗੋਲੀ ਜਿਹੜੀ ਹੈਗੀ ਆ ਚਲਾਈ ਜਿਹੜੀ ਗੋਲੀ ਇਹਦੀ ਸੱਜੀ ਲੱਤ ਵੱਜੀ ਹੈਗੀ ਔਰ ਇਹ ਜ਼ਖਮੀ ਹੋ ਕੇ ਦਿਖ ਪਿਆ ਔਰ ਬਾਅਦ ਚ ਇਹਨੂੰ ਉੱਥੇ ਜਾ ਕੇ ਕਾਬੂ ਕੀਤਾ ਗਿਆ ਔਰ ਇਹਨੂੰ ਉੱਥੋਂ ਟ੍ਰੀਟਮੈਂਟ ਲਈ ਜਿਹੜਾ ਲੋਪੋਕੇ ਹਸਪੀਟਲ ਦਾਖਲ ਕਰਾਇਆ ਗਿਆ ਔਰ ਉੱਥੇ ਇਹ ਜੇਰੇ ਇਲਾਜ ਹੈਗਾ ਔਰ ਮੈਂ ਆਪਜੀ ਦੇ ਜ਼ਰੀਏ ਪ੍ਰੈਸ ਜ਼ਰੀਏ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਜ਼ੀਰੋ ਟੋਲਰੈਂਸ ਦੀ ਪਾਲਿਸੀ ਚੱਲ ਰਹੀ ਹੈਗੀ ਆ ਡਰਾਈਵ ਅਗੇਂਸ ਡਰਗ ਇਹ ਸਮਗਲਤਾ ਨੂੰ ਇੱਕ ਚੇਤਾਵਨੀ ਹੈਗੀ ਵੀ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ 3 ਕਿਲੋ ਜਿਹੜੀ ਆਇਸ ਡਰਗ ਮਿਲੀਆਂ ਉਹਦਾ ਪਾਕਿਸਤਾਨ ਨਾਲ ਕੋਈ ਕਨੈਕਸ਼ਨ ਹੈ ਕਿਉਂਕਿ ਕੁਰਾਲੀਆਂ ਜਿਹੜਾ ਵਾ ਬਾਰਡਰ ਤੇ ਬਿਲਕੁਲ ਨਾਲ ਹੈ ਬਿਲਕੁਲ ਜੀ ਉਹ ਅੰਡਰ ਇਨਵੈਸਟੀਗੇਸ਼ਨ ਹੈਗਾ ਸਾਰੀ ਚੀਜ਼ ਇਹ ਇਸ ਬਾਰੇ ਜਿਹੜਾ ਹੈਗਾ ਇਹਦੇ ਕੋਲ ਪੁੱਛਗਈ ਚੱਲ ਰਹੀ ਆ ਔਰ ਇਹ ਜਿਹੜੀ ਤੁਹਾਨੂੰ ਮੈਂ ਹੁਣ ਜਿਹੜੀ ਦੱਸੀ ਹੈਗੀ ਹੈ ਇਹ ਇਨਸੀਡੈਂਸ ਇਹਦੇ ਵਿੱਚ ਵੀ ਇਸੇ ਕਰਕੇ ਇਹ ਬੰਦਾ ਜਿਹੜਾ ਹੈਗਾ ਬਹੁਤ ਹੀ ਚੁਸਤ ਚਲਾਕ ਸੀਗਾ ਔਰ ਇਹਨੇ ਇਹ ਗੱਲ ਸਾਨੂੰ ਦੱਸ ਕੇ ਵੀ ਮੈਂ ਉੱਥੋਂ ਬਰਾਬਦਗੀ ਕਰਾ ਸਕਦਾ ਪੁਲਿਸ ਦੀ ਪਾਰਟੀ ਕੋਲੋਂ ਭੱਜਣ ਦੀ ਕੋਸ਼ਿਸ਼ ਕੀਤੀ ਜੀਜੇ ਕਾਰਵਾਈਆਂ ਵਿੱਚ ਲਿਆਂਦੀ ਗਈ ਆ ਸਰ ਉਹ ਤੋਂ ਪ੍ਰਾਪਤ ਹੋਈ ਕਿ ਨਹੀਂ ਕਿਹੜੀ ਜਗ੍ਹਾ ਦੱਸੀ ਸੀ ਨਹੀਂ ਉਹ ਤਾਂ ਇਹਨੇ ਫਿਰ ਆਪਣੀ ਜਾਨ 'ਚ ਇਹਨੇ ਦੱਸਿਆ ਨਾ ਵੀ ਮੈਂ ਇੱਕ ਪਾਲਿਸੀ ਖੇਡ ਕੇ ਤੇ ਪੁਲਿਸ ਕੋਲੋਂ ਬਚ ਕੇ ਭੱਜ ਜਾਊਂਗਾ ਡਰਾਮਾ ਕ੍ਰੀਏਟ ਕੀਤਾ ਡਰਾਮਾ ਕ੍ਰੀਏਟ ਕੀਤਾ ਔਰ ਔਰ ਇਹਨੇ ਜਗ੍ਹਾ ਵੀ ਉਹੀ ਦੱਸੀ ਵੀ ਜਿੱਥੇ ਬਾਡਰ ਦੇ ਲਾਗੇ ਡਰੇਨ ਲੱਗੋ ਵੀ ਉੱਥੋਂ ਮੈਨੂੰ ਬਚਾਦਾ ਜਿਹੜਾ ਹੈਗਾ ਕਾਫੀ ਚਾਂਸਸ ਹੈਗੇ ਆ ਭੱਜ ਨਿਕਲਣ ਦੇ ਸਰ ਇਹ ਜੇ ਦੱਸ ਸਕੋ ਪਾਕਿਸਤਾਨ ਬਾਰਡਰ ਦੇ ਨੇੜੇ ਸੀਗਾ ਜੇ ਕਿ ਅਡਵਾਂਸ ਨਹੀਂ ਹਟਵਾ ਸੀਗਾ ਅੱਛਾ ਉਹ ਤਰੀਕ ਕੋਸ਼ਿਸ਼ ਕਰ ਰਹੇ ਆ ਬਿਲਕੁਲ ਜਿਹੜੀ ਹੈ ਉਹ ਇਹਨੂੰ ਇਹ ਸੀਗਾ ਵੀ ਡਰੇਨ ਦੇ ਦੇ ਲਾਗੋ ਜਾ ਕੇ ਮੈਂ ਭੱਜ ਕੇ ਡਰੇਨ ਦੇ ਵਿੱਚੋਂ ਲੰਘ ਕੇ ਤੇ ਪਾਰ ਲੰਘ ਜੂ ਪਰਲੇ ਪਾਸੇ ਲੰਘ ਜੂਗਾ ਡਰੇਨ ਦੇ ਬੰਦੇ ਪਾਸੇ ਦਾ ਇਨਸੀਡੈਂਟ ਸੀ ਹੈ ਨਾ ਸਰ ਕਿ ਜਿਸ ਤਰ੍ਹਾਂ ਪਿਛਲੇ 2-3 ਵਾਰੀਆਂ ਇੱਥੇ ਆ ਕੇ ਰਿਕਵਰ ਕਰਨ ਗਏ ਆ ਉਦੋਂ ਵੀ ਗੋਲੀ ਚੱਲੀ ਚਲੋ ਇਹਦੇ ਨਸ਼ੇ ਦਾ ਮੈਟਰ ਸੀ ਨਾ ਜਿਹੜੇ ਭੱਜ ਗਿਆ ਸਾਡੇ ਕੋਲ ਬਟ ਇਹਨੂੰ ਇਹਦਾ ਸੀ ਕਿ ਉਹ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਉਹ ਚ ਵੀ ਇਸੇ ਤਰ੍ਹਾਂ ਹੀ ਚੱਲਮੀ ਹੋ ਰਹੀਆਂ ਨਹੀਂ ਦੇਖੋ ਇਹ ਵੀ ਤਾਂ ਐਡੀ ਵੀ ਤੁਹਾਨੂੰ ਮੈਂ ਸਟੋਰੀ ਦੱਸੀ ਹੈਗੀ ਆ ਇਹ ਬਿਲਕੁਲ ਫੈਕਚੁਅਲ ਹੈਗੀ ਆ ਜੇ ਜੇ ਤੁਸੀਂ ਗੱਲ ਕਰ ਰਹੇ ਹੋ ਕਿ ਇਦਾਂ ਦਾ ਗੱਲ ਹੁੰਦੀ ਤਾਂ ਉਹ ਚੀਜ਼ ਹੋਰ ਆ ਇਹ ਚੀਜ਼ ਹੋਰ ਹੈਗੀ ਆ ਔਰ ਇਹਦੇ ਵਿੱਚ ਬਿਲਕੁਲ ਜਿਹੜਾ ਹੈਗਾ ਕਿ ਨਸ਼ਾ ਤਸਕਰ ਜਿਹੜਾ ਉਹਨੂੰ ਪਤਾ ਵੀ ਮੈਂ 1 ਕਿਲੋ ਆਇਸ ਦੇ ਵਿੱਚ ਇਹ ਇੰਨੀ ਮੈਨੂੰ ਸਜ਼ਾ ਹੋਣੀ ਹੈ ਪਰ ਉਹਨੇ ਪਹਿਲਾਂ ਹੀ ਡਰਾਮਾ ਕ੍ਰੀਏਟ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ ਕਿ ਸਰ ਇਹਦੇ ਜਿਹੜੇ ਇੱਕ ਆਇਸ ਦਾ ਵੀ ਦੱਸ ਦਿਓ ਕਿ ਕਿਉਂਕਿ ਘੱਟ ਫੜੀ ਜਾਂਦੀ ਹੈ ਪਿਛੇ ਸੀੜੀ ਥੋੜੀ ਕੀ ਸੀ ਇਹਦੇ ਪਰ ਖਰੀਦਣ ਵਾਲੇ ਜਿਹੜੇ ਨੇ ਜਾਂ ਲੈਣ ਵਾਲੇ ਤੇ ਇਹਦੀ ਵਰਤੋਂ ਕਰਨ ਵਾਲੇ ਉਹ ਜਿਹੋ ਜਾਣਕਾਰੀ ਕਿ ਹਾਈ ਕਲਾਸ ਬੰਦੇ ਹੁੰਦੇ ਉਹਨਾਂ ਬਾਰੇ ਪਤਾ ਲੱਗਾ ਕੋਈ ਉਹ ਜਿਹੜਾ ਹੈਗਾ ਇਹ ਇਹ ਇਸੇ ਕਰਕੇ ਤੁਹਾਨੂੰ ਦੱਸਿਆ ਵੀ ਇਹ ਕੱਲ ਫੜੇ ਸੀਗੇ ਤੇ ਅੱਜ ਜਦੋਂ ਇਹਨਾਂ ਨੂੰ ਕੰਦ ਹੀ ਪੇਸਟ ਕਰਕੇ ਇਹਨਾਂ ਦਾ ਰਮਾਂਡ ਲੈ ਕੇ ਪੁਛਕਿ ਚੱਲ ਰਹੀ ਸੀ ਤੇ ਜਿਹੜੀ ਸ਼ਕਤੀ ਨਾਲ ਪੁਛਕਿ ਚ ਕਰਨ ਤੇ ਇਸੇ ਕਰਕੇ ਇਹਨੇ ਡਰਾਮਾ ਰਚਿਆ ਵੀ ਮੈਂ ਇੱਥੋਂ ਭੱਜਾਂ ਉਹ ਤਫਤੀਸ਼ ਦਾ ਮੈਟਰ ਆ ਉਹ ਅਸੀਂ ਤਫਤੀਸ਼ਦਾਰਾਂ ਨੇ ਪੁੱਛਗਿੱਛ ਕਰ ਰਹੇ ਹਾਂ ਔਰ ਜੇ ਸਾਨੂੰ ਹੋਰ ਮਾਨ ਲੈਣਾ ਪਿਆ ਹੋਰ ਮਾਨ ਲਾ ਕੇ ਇਹਨੂੰ ਸ਼ਕਤੀ ਨਾਲ ਪੁੱਛਗਿੱਛ ਕੀਤੀ ਜਾਊਗੀ। ਹਾਂਜੀ ਦਾ ਵੀ ਹੋਰ ਆਈਸਟਾਕ ਬ੍ਰਮਹ ਹੋ ਸਕਦੀ ਕਿਉਂਕਿ ਇਹ ਜ਼ਿਆਦਾਤਰ ਬੰਬੇ ਵਗੈਰਾ ਦੀ ਯੂਜ਼ ਹੁੰਦੀ ਹੈ। ਬਿਲਕੁਲ ਜੀ ਸਾਨੂੰ ਉਮੀਦ ਹੈਗੀ ਹੈ ਵੀ ਇਹਦੇ ਵਿੱਚ ਹੋਰ ਰਿਕਵਰੀ ਹੋ ਸਕਦੀ ਹੈ। ਸਰ ਇਹਦੇ ਵਿੱਚ ਕੋਈ ਦੇਖੋ ਕੋਈ ਇਲੈਕਟ੍ਰਿਕ ਸ਼ੋਰਟਿੰਗ ਪਈ ਨਾ ਗਿਆ ਕੋਈ। ਸਰਾ ਕੱਲ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਮਹਾਰੀਗਾ ਦੀ ਜਿਹਦੇ ਵਿੱਚ ਇੱਕ ਉਹਨਾਂ ਨੇ ਬੰਦਾ ਜਿਹੜਾ ਸੁਖਨੀ ਹੈ ਤੁਹਾਨੂੰ ਤੁਹਾਡੇ ਮੁਲਾਜ਼ਮ ਪੁੱਛ ਰਿਹਾ ਕਿ ਇਹ ਕਿੱਥੇ ਚੱਲਿਆ ਉਹਨਾਂ ਨੂੰ ਫਲਾਲੇ ਨੂੰ ਗੋਲੀ ਮਾਰ ਕੇ ਦਾ ਸਿਆਰ ਦਾ ਮਤਲਬ ਉਹਨਾਂ ਦਾ ਗੱਲ ਉਹਨਾਂ ਨੇ ਪੁੱਛਿਆ ਸੀ ਕਿ ਕੋਇਨਸੀਡੈਂਸ ਹੈ ਵੀ ਕਾਫੀ ਜਿਹੜਾ ਇਹੋ ਜਿਹਾ ਇਨਸੀਡੈਂਸ ਹੋ ਰਿਹਾ ਹੈ ਸਾਡੇ ਵਾਲੇ ਵੀ ਹੈ ਨਹੀਂ ਇਹ ਇਹ ਬਿਲਕੁਲ ਕੋਇਨਸੀਡੈਂਸ ਹੈ ਜੀ ਇਹ ਜਿਹੜੀ ਤੁਹਾਨੂੰ ਮੈਂ ਇਹ ਸੀਕੁਐਂਸ ਦੱਸਿਆ ਹੈਗਾ ਇਹ ਬਿਲਕੁਲ ਕੋਇਨਸੀਡੈਂਸ ਹੈ ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਜਿਹੜੀ ਆ ਉਹ ਨਹੀਂ ਹੈ ਜੀ ਕਿੰਗ ਪਿੰਨ ਜਿਹੜਾ ਦੱਸਿਆ ਜਿਸ ਤਰ੍ਹਾਂ ਕਿ ਉਹਨਾਂ ਨੇ ਕਨੈਕਸ਼ਨ ਦੱਸਿਆ ਮੈਂ ਫੁਰਾਣੇ ਬੰਦੇ ਨੇ ਕਿਹਾ ਸੀ ਗੋਲੀ ਚਲਾ ਕੇ ਆਏ ਇਹਦੇ ਵਿੱਚ ਕੋਈ ਤੁਹਾਨੂੰ ਲੱਗਦਾ ਜੀ ਕਿਸੇ ਨੇ ਜਿਆਦਾ ਕਿੰਗ ਪਿੰਨ ਲਗਾ ਕੋਈ ਜਿਸ ਤਰ੍ਹਾਂ ਆਰਡਰ ਹੋਣੇ ਨਹੀਂ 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 ਕਿੰਗਪਿੰਨ ਤਾਂ ਅਜੇ ਤੁਹਾਨੂੰ ਤਫਤੀਸ਼ ਦੇ ਦੌਰਾਨ ਤੁਹਾਨੂੰ ਦੱਸਿਆ ਨਾ ਵੀ ਇਹਦੇ ਕਿੰਗਪਿੰਨ ਕਿਦਾਂ ਲਈ ਕੰਮ ਕਰਦੇ ਹੈਗੇ ਕੀ ਲਈ ਕਰਦੇ ਹੈਗੇ ਆ ਉਹ ਇੱਕ ਤਫਤੀਸ਼ ਦਾ ਮੈਟਰ ਹੈਗਾ ਜੇ ਕਿੰਗਪਿੰਨ ਦੱਸੂਗਾ ਤਾਂ ਉਹਦੀ ਅਸੀਂ ਅਮਲ 'ਚ ਲਿਆ ਕੇ ਜਿਹੜੀ ਅਸੀਂ ਅਗਲੇ ਬੰਨੇ ਤਫਤੀਸ਼ਦਨ ਕਾਰਵਾ ਵੀ ਕਰਾਂਗੇ ਉਹ ਅਜੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ। ਨਹੀਂ ਸਰ ਪਹਿਲੀ ਕਨਸਾਈਨਮੈਂਟ ਹੀ ਆ ਮਤਲਬ ਜੇ ਪਿਛਲੇ ਰਿਕਾਰਡ ਦੇ ਤਾਂ ਪਤਾ ਲੱਗਾ ਕੋਈ ਨਹੀਂ ਅਜੇ ਪਿਛਲੇ ਰਿਕਾਰਡ ਦੇ ਵਿੱਚ ਇਹਦੇ ਕੋਈ ਚੀਜ਼ ਸਾਹਮਣੇ ਨਹੀਂ ਆਈ ਵੀ ਇਹਦੇ ਖਿਲਾਫ ਕੋਈ ਮੁਕੱਦਮਾ ਦਰਜ ਆ ਉਹ ਵੀ ਅਸੀਂ ਇਹ ਜਿੱਥੋਂ ਦਾ ਬਹਿਨ ਵਾਲਾ ਹੈਗਾ ਰਮਦਾਸ ਏਰੀਏ ਦਾ ਦੂਜਾ ਵਿਜੋ ਵਿੱਚ ਪਤਾ ਕੀਤਾ ਇਹ ਤੇ ਮੁਕਤਮਾ ਅਜੇ ਕੋਈ ਦਰਜ ਨਹੀਂ ਹੈਗਾ ਸਰ ਇਹ ਇਕੱਲਾ ਕੰਮ ਕਰਦਾ ਹੈ ਜਾਂ ਬੰਦੇ ਨਾਲ ਹੋਰ ਲੋਕ ਮਦਦ ਕਰਦਾ ਹੈ ਇਹ ਦੱਸਿਆ ਤੁਹਾਨੂੰ ਭਾਈ ਸਾਹਿਬ ਵੀ ਜਦੋਂ ਇਹਦੇ ਕੋਲ ਪੁੱਛਗਿੱਛ ਕਰ ਰਹੇ ਆ ਵੀ ਇਹ ਬੰਦਾ ਜਿਹੜਾ ਹੈਗਾ ਕਿਹਦੇ ਵਾਸਤੇ ਕੰਮ ਕਰਦਾ ਔਰ ਇਹਦੇ ਪਿੱਛੇ ਜਿਹੜੇ ਕੌਣ-ਕੌਣ ਹੈਗੇ ਆ ਏਜ ਕੀ ਦੀਆਂ ਸਰ ਏਜ ਕੀ ਠੀਕ ਹੈ ਸਰ ਇਹ 30 ਸਾਲ ਦਾ 30 ਦਾ 25 ਤੋਂ 30 ਸਾਲ ਦੇ ਵਿੱਚ ਵਿੱਚ ਸਰ ਤਸਕਰੀ ਦੇ अलावा ਕਿਹੜਾ ਕੰਮ ਕਰਦਾ ਸੀ ਕੋਈ ਕੰਮ ਨਹੀਂ ਜੀ ਇਹ ਇਹੀ ਕੰਮ ਕਰਦਾ ਸੀਗਾ ਬਸ ਪਹਿਲਾਂ ਹੀ ਜੀ ਕੀ ਇਨਕ੍ਰੀਡਿਬਲ ਥੈਂਕ ਯੂ ਥੈਂਕ ਯੂ ਵੀ ਥੈਂਕ ਯੂ ਬਸ ਇੱਕ ਮਿੰਟ ਇੱਕ ਸਿੰਗਲ